ਅੱਜ ਦੀ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਇਸ ਵੀਡੀਓ ਦੇ ਵਿੱਚ ਆਪਾਂ ਨਾ ਆਹ ਜਿਹੜਾ ਇੱਕ ਲਿਆਈ ਲਿਫਾਫਾ, ਮੋਮ ਜਾਮਾ ਦਾ ਲਿਫਾਫਾ ਬਹੁਤ ਵੱਡਾ, ਠੀਕ ਆ। ਇਹਦੇ ਵਿੱਚ ਕੋਈ ਸੁਰਾਖ ਨਹੀਂ ਹੈਗਾ, ਸਭ ਬੰਦ ਆ। ਤੇ ਆਪਾਂ ਦੇਖਣਾ ਕਿਹੜਾ ਵੀ ਜਿਵੇਂ ਆਪਾਂ ਫੂਕ ਮਾਰ ਕੇ ਨਹੀਂ ਹਵਾ ਭਰ ਲੈਂਦੇ ਹੁੰਦੇ, ਵੀ ਫੂਕਾ ਮਾਰ ਕੇ ਇਹਨੂੰ ਫੁਲਾਉਣਾ ਤੇ ਕਿੰਨੀਆਂ ਫੂਕਾਂ ਦੇ ਵਿੱਚ ਤੁਸੀਂ ਇਹਨੂੰ ਫੁਲਾ ਸਕਦੇ ਹੋ, ਠੀਕ ਆ।
ਠੀਕ।
ਤੇ ਪਹਿਲਾ ਨੰਬਰ ਆਊਗਾ ਲੈ ਪ੍ਰੀਤ ਤੇਰਾ, ਇਹਨੂੰ ਕਿੰਨੀਆਂ ਫੂਕਾਂ ਦੇ ਵਿੱਚ ਫੁਲਾਉਣਾ। ਜਿਵੇਂ ਆਪਾਂ ਲੈ ਇਹਨੂੰ ਇੱਥੋਂ ਐ ਫੜ ਕੇ ਨਾ ਤੇ ਇਕੱਠਾ ਕਰ ਲੈਣਾ ਤੇ ਇਹਨੂੰ ਵਿਚਾਲੇ ਨਹੀਂ ਫੜਨਾ ਹੈਗਾ, ਤੇ ਇਹਨੂੰ ਹਵਾ ਭਰਨੀ ਹੈ। ਤੇ ਵੇਖ ਅਸੀਂ ਫੂਕਾਂ ਗਿਣਨੀਆਂ ਵੀ ਕਿੰਨੀਆਂ ਫੂਕਾਂ ਦੇ ਵਿੱਚ ਤੂੰ ਇਹਨੂੰ ਬਣਾ ਵੱਡਾ ਕਰਨਾ ਫੁਲਾ ਕੇ।
ਠੀਕ ਆ।
ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਗਿਣੀ ਚੱਲ। ਹਾਂ, ਵਾ ਵੱਡਾ ਹੋ ਗਿਆ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਬਸ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ।
ਲਓ ਜੀ, ਇਹਨੇ ਆ ਜਿਹੜਾ ਛੱਡ ਦੇ ਲਿਫਾਫਾ ਜਿਹੜਾ ਪੰਦਰਾਂ ਫੂਕਾਂ ਦੇ ਵਿੱਚ ਆ, ਦੇਖੋ ਤੁਸੀਂ ਐਡਾ ਵੱਡਾ ਬਣ ਗਿਆ। ਤੇ ਲਓ ਜੀ, ਇਹਨੇ ਪੰਦਰਾਂ ਫੂਕਾਂ ਤੇ ਹੁਣ ਵਾਰੀ ਹੈ ਸੰਦੀਪ ਤੇਰੀ।
ਮੇਰੇ ਨਹੀਂ ਨਹੀਂ।
ਲੈ ਹਵਾ ਕੱਢਦੀ ਆਪਾਂ ਇਹਦੀ। ਲੈ ਹੁਣ ਤੇਰੀ ਵਾਰੀ ਆ।
ਐ ਨਹੀਂ ਕਰ ਸਕਦੇ।
ਨਹੀਂ, ਐ ਜਿਵੇਂ ਮਰਜ਼ੀ ਕਰ ਲੈ ਇਹਨੂੰ।
ਨਹੀਂ, ਐ ਕਰਕੇ ਫੇਰ ਨਹੀਂ ਐ ਕਰ ਸਕਦੇ ਕੱਢ ਕੇ।
ਨਾ ਨਾ ਨਾ, ਜਿਵੇਂ ਮਰਜ਼ੀ ਕਰ, ਹਵਾ ਭਰਨੀ ਹੈ ਬਸ। ਮੈਨੂੰ ਤਾਂ ਫੂਕਾਂ ਗਿਣਨੀਆਂ, ਮੈਂ ਕਿਹੜੀਆਂ ਕਿੰਨੀਆਂ ਫੂਕਾਂ 'ਚ ਫਲਾਉਂਦਾ ਇਹਨੂੰ।
ਆ ਤਾਂ ਭਰ ਵੀ ਗਿਆ।
ਐ ਨਹੀਂ ਫੂਕਾਂ ਮਾਰਨੀਆਂ ਤਾਂ ਤੂੰ ਹਵਾ ਵੀ ਭਰ ਲਈ।
ਆਹੋ, ਐਂ ਪੁੱਛਿਆ ਸੀ ਤੈਨੂੰ।
ਫੂਕਾਂ ਮਾਰ ਕੇ ਗਿਣ ਵੀ ਗਿਣਨੀਆਂ ਵੀ ਕਿਹੜਾ ਘੱਟ ਫੂਕਾਂ ਦੇ ਵਿੱਚ ਹਵਾ ਜਿਹੜੀ ਇਹਨੂੰ ਬਣਾ ਸਕਦਾ।
ਹੁਣ ਵੇਨਾ ਮੈਂ ਕਿੰਨੀਆਂ?
ਵੀ ਤੂੰ ਪੰਦਰਾਂ ਫੂਕਾਂ ਪ੍ਰੀਤ ਦੀਆਂ, ਹੁਣ ਆਪਾਂ ਦੇਖਦੇ ਹਾਂ ਵੀ ਕਿੰਨੀਆਂ ਫੂਕਾਂ ਸੰਦੀਪ ਤੂੰ ਮਾਰਦੀਆਂ ਦੇ।
ਪੰਦਰਾਂ। ਉਸ ਤੋਂ ਬਾਅਦ ਜੋਤ ਦੀ ਵਾਰੀ।
ਹੈਂ, ਹਾਂ, ਫਿਰ ਜੋਤ ਦੀ ਵਾਰੀ ਆਊਗੀ।
ਜੇ ਬੰਦੇ ਦੀ ਫੂਕਾਂ ਮੁੱਕ ਜਾਣ ਫੇਰ?
ਕੋਈ ਨਹੀਂ, ਮੁੱਕ ਜਾਣੀ ਹੈ ਤੇ ਬਸ ਉਹਦੀ ਬਾਜੀ ਹਾਰ ਜਾਣੀ ਉਹਨੇ। ਇੱਕ, ਦੋ, ਫੂਕਾਂ ਗਿਣ, ਗਿਣੀ ਚੱਲ।
ਚਾਰ,
ਲਓ ਜੀ, ਹੁਣ ਇਹਨਾਂ ਦੀ ਵਾਰੀ ਆ, ਦੇਖਦੇ ਆ ਵੀ ਕਿੰਨੀਆਂ ਫੂਕਾਂ ਦੇ ਵਿੱਚ।
ਹਜੇ ਤਿੰਨ ਹੋਈਆਂ ਤੇ ਪੰਜ ਕਿੱਧਰੋਂ ਹੋ ਗਈਆਂ?
ਪੰਜ ਹੋਊਗਾ।
ਅਜੇ ਕਦੋਂ ਹੋਈਆਂ? ਲੈ ਮੈਂ ਦੁਬਾਰੇ ਮਾਰ ਦਿੰਦੀ।
ਚੱਲ ਦੁਬਾਰੇ ਮਾਰ ਲੈ।
ਹਜੇ ਤੀਜੀ ਹੋਈ ਸੀ, ਕਿੱਥੇ ਕਹਿੰਦਾ ਪੰਜ।
ਨਹੀਂ ਨਹੀਂ, ਗਿਣਨੀ ਹੈ ਧਿਆਨ ਨਾਲ, ਮੈਂ ਮੈਂ ਨਹੀਂ ਗਿਣਨੀ, ਤੂੰ ਗਿਣਨੀ ਹੈ।
ਪੰਜ ਹੋਊਗਾ।
ਉਹ ਵਿੱਚ ਤੂੰ ਉੱਚੀ ਗਲਤ ਬੋਲ ਦਿੰਦਾ ਜਦ।
ਬੋਲਣਾ ਨਹੀਂ। ਹਾਂ, ਲੈ ਆ ਇੱਕ ਵਾਰੀ ਇਹਦੀ ਜਿਹੜੀ ਮਿਸ ਹੋ ਗਈ ਹੈ ਦੁਬਾਰਾ ਤੋਂ ਫਿਰ ਇਹਨੂੰ ਆਪਾਂ ਫੂਕਾਂ ਫੁਲਾਉਣੇ ਦੀਆਂ।
ਪਰ ਮੇਰੇ ਤੋਂ ਤਾਂ ਖੁੱਲਣਾ ਹੀ ਨਹੀਂ।
ਚਲੋ, ਇੱਕ ਗਿਣੀ ਜਾਓ, ਦੋ,
ਇੱਕ, ਦੋ, ਤਿੰਨ,
ਤਿੰਨ, ਚਾਰ,
ਪੂਰੇ ਜ਼ੋਰ ਜ਼ੋਰ ਨਾਲ ਮਾਰੋ ਫੂਕਾਂ ਜਿੰਨੀਆਂ ਵੱਜਦੀਆਂ।
ਚਾਰ, ਪੰਜ,
ਲਓ ਹੁਣ ਦੇਖਦੇ ਹਾਂ ਵੀ ਕਿੰਨੀਆਂ ਫੂਕਾਂ ਦੇ ਵਿੱਚ ਜਿਹੜਾ ਇਹਨੂੰ ਫੁਲਾ ਸਕਦੇ ਆ।
ਛੇ, ਸੱਤ, ਅੱਠ, ਨੌ, ਦਸ,
ਹਾਂ, ਅੱਠ ਹੋ ਗਈਆਂ। ਹਾਂ, ਦਸ, ਗਿਆਰਾਂ, ਬਾਰਾਂ, ਜ਼ੋਰ ਦੀ, ਪੰਦਰਾਂ,
ਤੇਰਾਂ, ਚੌਦਾਂ,
ਪੰਦਰਾਂ,
ਪੰਦਰਾਂ, ਜ਼ੋਰ ਜ਼ੋਰ ਦੀ,
ਸੋਲਾਂ, ਸਤਾਰਾਂ,
ਸੋਲਾਂ, ਸਤਾਰਾਂ,
ਸਤਾਰਾਂ।
ਅਠਾਰਾਂ,
ਅਠਾਰਾਂ,
ਤੂੰ ਤਾਂ ਪ੍ਰੀਤ ਨਾਲੋਂ ਉੱਤੋਂ ਦੀ ਟੱਪ ਗਈਆਂ, ਤੇਰੀਆਂ ਤਾਂ ਫੂਕਾਂ ਹੀ ਹੋਣੀਆਂ ਤੇਰੀ ਤਾਂ।
ਵੀਹ, ਇੱਕੀ,
ਵੀਹ, ਇੱਕੀ,
ਨਹੀਂ ਨਹੀਂ,
ਬਾਈ,
ਬਾਈ,
ਇੰਨੀਆਂ ਫੂਕਾਂ
ਤੇਈ।
ਤੇਈ,
ਬਸ। ਹੱਸ ਗਈ, ਸਾਹ ਲੈ ਗਈ ਵਿੱਚੋਂ ਬਸ। ਲੈ ਇਹਨੇ
ਚੌਵੀ ਫੂਕਾਂ ਲੱਗੀਆਂ ਜੀ।
ਮੈਂ ਤੇ ਚੱਕਰ ਆਉਣ ਲੱਗ ਗਏ।
ਇਹਨੇ ਯਾਨੀ ਕਿ ਤੇ ਆਹ ਦੇਖੋ ਤੁਸੀਂ ਵੇਖੀਆਂ ਵੀ ਇਹਨਾਂ ਨੇ, ਸੰਦੀਪ ਨੇ ਕਿੰਨੀਆਂ ਫੂਕਾਂ ਮਾਰੀਆਂ? ਚੌਵੀ, ਤੇ ਪ੍ਰੀਤ ਨੇ ਪੱਚੀ, ਪੰਦਰਾਂ ਫੂਕਾਂ ਮਾਰੀਆਂ ਨੇ।
ਚੌਵੀ, ਪੰਦਰਾਂ।
ਤੂੰ ਪੰਦਰਾਂ ਚ ਬੁਲਾਦਾ?
ਹਾਂ, ਇਹਨੇ ਪੰਦਰਾਂ ਦੇ ਵਿੱਚ ਫੁਲਾਇਆ। ਤੇ ਹੁਣ ਮੈਂ ਟਰਾਈ ਕਰਕੇ ਦੇਖਦਾ ਵੀ ਇਹ ਕਿੰਨੀਆਂ ਫੂਕਾਂ ਦੇ ਵਿੱਚ ਆਪਾਂ ਕਿੰਨੀਆਂ ਫੂਕਾਂ ਦੇ ਨਾਲ ਇਹਨੂੰ ਵੱਡਾ ਕਰ ਸਕਦੇ ਹਾਂ। ਲਓ ਜੀ, ਮੈਂ ਲਿਫਾਫੇ ਨੂੰ ਇਹਨੂੰ ਇਕੱਠਾ ਕਰ ਲੈਣਾ। ਤੇ
ਤੁਸੀਂ ਮੇਰੀਆਂ ਗਲਤ ਕਹਿੰਦੇ ਸੀ।
ਨਹੀਂ ਨਹੀਂ, ਗਲਤ ਕਿਉਂ ਨੇ, ਸਹੀ ਗਿਣੀਆਂ ਤੇਰੀਆਂ ਫੂਕਾਂ। ਤੇ ਆਹ ਦੇਖੋ, ਫੂਕ ਆਪਾਂ ਇਹਦੇ 'ਚ ਬਣਾ ਲਈ, ਹਵਾ ਹੁਣ ਹੈ ਨੀ ਗੀ। ਤੇ
ਦਸ ਕੁ ਫੂਕਾਂ ਚ ਥੋੜੀ।
ਹਾਂ ਹਾਂ, ਬਣੀ ਨਹੀਂ ਗੱਲ, ਹਟ ਜਾ, ਦੁਬਾਰ ਤੋਂ ਕਰਦਾ।
ਇਹ ਕੀ?
ਲਿਫਾਫਾ ਹੋਇਆ ਨਾ ਇਕੱਠਾ, ਕੋਈ ਨਹੀਂ, ਤੁਹਾਨੂੰ ਦੱਸਦੇ ਆ ਕੀ ਹੈ ਇਹ। ਲਓ ਜੀ, ਮੈਂ ਇਹਦੇ ਵਿੱਚ ਫੂਕ ਮਾਰੀ ਇੱਕ,
ਇਹ ਕੀ?
ਆਹ ਦੇਖ ਸਕਦੇ ਹੋ ਤੁਸੀਂ, ਹਵਾ ਮੰਨਦੇ ਹੋ ਹੈਗੀ ਆ?
ਇਹ ਥੋੜਾ ਆ ਗਈ।
ਹਾਂ, ਇਹ ਕਿਉਂ ਨਹੀਂ ਹੈਗੀ ਹਵਾ ਦਾ ਫੂਕ? ਤੁਸੀਂ ਕਿੰਨੀਆਂ ਫੂਕਾਂ ਨਾਲ ਫੁਲਾਇਆ? ਮੈਂ ਇੱਕ ਨਾਲ ਹੀ ਫੁਲਾਤਾ।
ਅੱਛਾ, ਪਹਿਲਾਂ ਤਾਂ ਦੱਸਿਆ ਨੀ ਵੀ ਐਂ ਵੀ ਕਰ ਸਕਦੇ ਆ।
ਐਂ ਵੀ ਕਰ ਸਕਦੇ ਆ। ਹੁਣ ਤੁਸੀਂ ਪੁੱਛੋ ਵੀ ਇਹ ਹੋ ਕਿਵੇਂ ਗਿਆ।
ਕਿਵੇਂ ਹੋ ਗਿਆ?
ਬੋਲ ਤੂੰ ਵੀ।
ਨਾ ਉਹ ਦੱਸ ਕਿਵੇਂ ਆ ਗਏ?
ਹਾਂ, ਤੁਸੀਂ ਬੋਲਦੇ ਨਹੀਂ, ਇੱਕ ਤਾਂ ਪੁੱਛਦੇ ਨਹੀਂ। ਇਹ ਹੁਣ ਇੰਜ ਹੋ ਗਿਆ, ਦੇਖੋ ਤੁਸੀਂ ਜਿਹੜੀਆਂ ਇਹਦੇ 'ਚ ਫੂਕਾਂ ਮਾਰੀਆਂ, ਤੁਸੀਂ ਇਹਨੂੰ ਐ ਲਾਇਆ ਮੂੰਹ, ਮੂੰਹ ਨਾਲ ਫੂਕ ਜਿੰਨੀ ਕੁ ਆਪਣੇ ਅੰਦਰ ਹਵਾ ਹੁੰਦੀ ਆ, ਉਨੀ ਕੀ ਆਪਾਂ ਇਹਦੇ 'ਚ ਹਵਾ ਜਿਹੜੀ ਲਿਫਾਫੇ ਦੇ ਵਿੱਚ ਪੈਂਦੀ ਆ, ਤਾਂ ਕਿ ਇਹਦੇ 'ਚ ਹਵਾ ਜਿਹੜੀ ਜ਼ਿਆਦਾ ਫੂਕਾਂ ਆਪਾਂ ਨੂੰ ਮਾਰਨੀਆਂ ਪੈਂਦੀਆਂ।
ਠੀਕ।
ਜਿਹੜਾ ਆਪਾਂ ਤਰੀਕਾ ਵਰਤਿਆ ਆਹ ਵਾਲਾ, ਇਹਦੇ ਦੇਖੋ ਬਾਹਰਲੀ ਹਵਾ, ਜਿਵੇਂ ਆਪਾਂ ਮੂੰਹ ਖੁੱਲਾ ਕਰ ਲਿਆ ਤਾਂ ਪਹਿਲੀ ਗੱਲ ਤਾਂ ਹਨਾ, ਮੂੰਹ ਖੁੱਲਾ ਕਰ ਲਿਆ, ਪਾ ਲੈ, ਤੇ ਥੋੜੀ ਇੱਕ ਫੂਕ ਨਾਲ ਕਿੰਨੀ ਹਵਾ ਭਰ ਗਈ। ਤੁਸੀਂ ਇੰਨੀਆਂ ਫੂਕ, ਇੰਨਾ ਲਿਫਾਫਾ ਫੁਲਾਉਣ ਵਾਸਤੇ ਘੱਟੋ ਘੱਟ ਦਸ ਫੂਕਾਂ ਮਾਰੀਆਂ ਹੋਣੀਆਂ।
ਮੈਂ ਕਰਕੇ ਦੇਖਾਂ।
ਹਾਂ, ਕਰਕੇ ਵੇਖ ਲਾ ਤੂੰ ਵੀ, ਹਨਾ। ਹਾਂ, ਇਹ ਟ੍ਰਿਕ ਆ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦੇ।